ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। ਅੱਜ ਆਪਾਂ ਤਿੰਨ ਅਪ੍ਰੈਲ ਨੂੰ ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਸੋ ਰਾਤ ਇਹ ਬੱਚੀਆਂ ਸੂਈਆਂ ਨੇ। ਜਿਹੜੀ ਦੋ ਨੰਬਰ ਤੇ ਬੱਚੀ ਹੈ, ਦੂਜਾ ਸੂਆ ਸੂਈ ਆ, ਤੇ ਜਿਹੜੀ ਇੱਕ ਨੰਬਰ ਤੇ ਬੱਚੀ ਆ, ਇਹ ਪਹਿਲਾ ਸੂਆ, ਚਾਰ ਦੰਦ ਬੱਚੀ ਸੂਈ ਆ ਤੇ ਮਗਰ ਇਹਦੇ ਵੱਛੀ ਆ। ਸੋ ਜੇਰਾਂ ਦੋਨਾਂ ਦੀਆਂ ਪ੍ਰੋਪਰ ਪੈ ਚੁੱਕੀਆਂ। ਇਹਦੀ ਜੇਰ ਆਹ ਪਈ ਆ ਤੇ ਦੂਜੀ ਦੀ ਜੇਰ ਆਹ ਪਈ ਆ। ਰਾਤ ਨੂੰ ਆਪਣੇ ਘਰੇ ਦੋਨੇ ਸੂਈਆਂ ਨੇ। ਜੇਰ ਵਗੈਰਾ ਡਾਨਾ ਦੋਨਾਂ ਦੀ, ਜੇਰਾਂ ਮਗਰ ਪਈਆਂ ਨੇ। ਸੋ ਵੀਡੀਓ 'ਚ ਲਾਸਟ ਤੱਕ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਅੱਜ ਆਪਾਂ ਤਿੰਨ ਅਪ੍ਰੈਲ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ ਤੇ ਪਸ਼ੂ ਵੇਚ ਵੀ ਸਕਦੇ ਹੋ। ਆਪਣਾ ਪਿੰਡ ਕਲਾਲਾ ਨੇੜੇ ਮਹਿਲ ਕਲਾਂ, ਸਹਿਜੜਾ, ਚੌਹਾਨ ਕੇ, ਰੈਸਰ, ਇਹ ਪਿੰਡ ਲਵੇ ਰਹਿ ਜਾਂਦੇ ਨੇ ਆਪਣੇ ਪਿੰਡ ਦੇ। ਕਲਾਲਾ ਆਪਣਾ ਪਿੰਡ ਆ, ਜ਼ਿਲ੍ਹਾ ਬਰਨਾਲਾ। ਸੋ ਲਾਸਟ ਤੇ ਇੱਕ ਤਿੰਨ ਨੰਬਰ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਜਰਸੀ, ਜਿਹੜੀ ਛੇ ਮਹੀਨਿਆਂ ਦੀ ਗੱਭਣਾ ਤੇ ਸੱਤ ਲੀਟਰ ਦੁੱਧ ਆ। ਛੇ ਮਹੀਨਿਆਂ ਦੀ ਗੱਭਣਾ, ਸੱਤ ਲੀਟਰ ਦੁੱਧ ਆ। ਤਿੰਨ ਨੰਬਰ ਤੇ ਬੱਚੀ ਦਿਖਾਵਾਂਗੇ। ਪਹਿਲਾ ਸੂਆ ਸੂਈ ਵੀ ਆ, ਦੂਜੇ ਸੂਏ ਨੂੰ ਇਹ ਛੇ ਮਹੀਨਿਆਂ ਦੀ ਬੱਚੀ ਗੱਭਣ ਆ ਗਈ। ਇਹ ਆਪਾਂ ਤਿੰਨ ਨੰਬਰ ਤੇ ਦਿਖਾਵਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸੋ ਪ੍ਰੋਪਰ ਡਿਟੇਲ ਆਪਾਂ ਇਹ ਤਿੰਨ ਪਸ਼ੂਆਂ ਦੀ ਦਵਾਂਗੇ। ਇਹਨਾਂ ਤੋਂ ਬਿਨਾਂ ਵੀ ਆਪਣੇ ਫਾਰਮ ਤੇ ਜਰਸੀ ਦੇ ਵਿੱਚ ਹੋਰ ਪਸ਼ੂ ਵੀ ਸੇਲ ਵਾਸਤੇ ਅਵੇਲੇਬਲ ਆ। ਜਿਵੇਂ ਆ ਬੱਚੀ ਸੂਣ ਵਾਲੀ ਆ, ਕੁਝ ਕੁ ਦਿਨ ਲੈਂਦੀ ਆ, ਦੁੱਧ ਦਿੱਤਾ ਪੱਚੀ ਛੱਬੀ ਕਿਲੋ। ਇੱਕ ਨੰਬਰ ਤੇ ਜਰਸੀ ਖੜੀ ਆ, ਤੁਸੀਂ ਦੇਖ ਸਕਦੇ ਹੋ ਹਵਾਨਾ, ਥਣ ਹੱਥੀ ਚੁਆਈ ਵਾਲਾ ਗਾ। ਤੇ ਆ ਪਹਿਲਣਾ ਬੱਚੀਆਂ ਨੇ, ਆ ਤਿੰਨੇ ਬੱਚੀਆਂ ਪਹਿਲਣਾ ਨੇ, ਤਿੰਨੀ ਦੰਦਾਂ ਦੇ ਵਿੱਚ ਨੇ। ਚਾਰ ਚਾਰ ਦੰਦ ਬੱਚੀਆਂ ਨੇ ਵਿੱਚ, ਇੱਕ ਬੱਚੀ ਦੋ ਦੰਦ ਆ। ਇਹ ਬੱਚੀਆਂ ਪਹਿਲਣਾ ਨੇ। ਸੋ ਜਦ ਮਰਜ਼ੀ ਆਪਣੇ ਫਾਰਮ ਤੇ ਆਓ ਤੁਸੀਂ, ਤੁਹਾਨੂੰ ਪੰਦਰਾਂ ਤੋਂ ਵੀਹ ਨਗ ਸੇਲ ਵਾਸਤੇ ਅਵੇਲੇਬਲ ਮਿਲਣਗੇ। ਸੋ ਇਹ ਬੱਸੀ ਕੱਚੀ ਆ ਥੋੜ੍ਹੀ ਜਿਹੀ ਹਜੇ ਦਸ ਬਾਰਾਂ ਦਿਨ ਦੀ। ਇਹ ਬੱਸੀਆਂ ਹਾਜ਼ਰ ਨੇ। ਆਹ ਤਿੰਨੇ ਬੱਸੀਆਂ ਜਿਹੜੀਆਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਚਿੱਟੀ ਬੱਸੀ ਤੇ ਵਿਚਾਲੜਲੀ ਬੱਸੀ ਤੇ ਆਹ ਕਾਲੀ ਗਰਲੈਂਡੋ। ਸੋ ਗਰਲੈਂਡੋ ਨੂੰ ਤੁਹਾਨੂੰ ਜ਼ਰੂਰ ਤੋਰ ਕੇ ਦਿਖਾਵਾਂਗੇ ਵੀਡੀਓ 'ਚ, ਕਿਉਂਕਿ ਬਹੁਤ ਵੀਰਾਂ ਦਾ ਫੋਨ ਆਉਂਦਾ ਹੁੰਦਾ ਵੀ ਆਪਾਂ ਨੂੰ ਚੰਗੀ ਠੰਡੀ ਸੀਲ ਗਰਲੈਂਡੋ ਬੱਸੀ ਚਾਹੀਦੀ ਆ। ਪਹਿਲਾ ਸੂਆ, ਚਾਰ ਦੰਦ ਬੱਸੀ ਸੂਰੀ ਆ। ਇਹ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ ਵੀਡੀਓ 'ਚ। ਸੋ ਇੱਕ ਜਰਸੀ ਹੱਥੀ ਚੁਆਈ ਵਾਲਾ ਥਣ ਆ, ਜਿਹੜੇ ਪੱਚੀ ਪਲੱਸ ਤੋਂ ਆਪਾਂ ਮੰਗਦੇ ਨੇ, ਜਰਸੀ ਪੱਚੀ ਪਲੱਸ ਵਾਲੀ ਲੈਣੀ ਆ, ਇਹ ਬੱਚੀ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਵੀਡੀਓ 'ਚ, ਮੋਟੀ ਮੋਟੀ ਡਿਟੇਲ ਦੇ ਦਾਂਗੇ। ਬਾਕੀ WhatsApp ਤੇ ਤੁਸੀਂ ਇਹਦੀ ਵੀਡੀਓ ਮੈਸੇਜ ਕਰਕੇ ਮੰਗਾ ਸਕਦੇ ਹੋ। ਆਜੋ ਡਿਟੇਲ ਦਿੰਦੇ ਆਪਾਂ ਇੱਕ ਨੰਬਰ ਬੱਸੀ ਦੀ। ਚਾਰ ਦੰਦ ਬੱਸੀ, ਪਹਿਲਾ ਸੂਆ ਸੂਈ ਆ, ਮਗਰ ਇਹਨੇ ਬੱਚੀ ਨੂੰ ਜਨਮ ਦਿੱਤਾਗਾ। ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਆ ਵੀ ਆਪਾਂ ਨੂੰ ਨਵੇਂ ਹਾਣ ਦੇ ਵਿੱਚ ਜਰਸੀ ਚਾਹੀਦੀ ਆ ਤੇ ਇਹ ਇੱਕ ਹੱਥੀ ਚੁਆਈ ਵਾਲਾ ਥਣ ਹੋਵੇ। ਸੋ ਹੱਥੀ ਚੁਆਈ ਵਾਲਾ ਥਣ ਆ, ਤੁਸੀਂ ਦੇਖੋ ਕੱਲਾ ਕੱਲਾ ਨਿਖੜਵਾ ਥਣ ਆ, ਕੋਈ ਖੋਟ ਛਾਂਗ ਨਹੀਂ ਹੈਗੀ। ਪਹਿਲਾ ਸੂਆ, ਰਾਤ ਬੱਚੀ ਸੂਈ ਆ ਤੇ ਮਗਰ ਇਹਨੇ ਬੱਚੀ ਨੂੰ ਜਨਮ ਦਿੱਤਾਗਾ। ਸੋ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਤੁਹਾਨੂੰ ਤੋਰ ਕੇ ਦਿਖਾਉਣੇ ਆਪਾਂ। ਸੋ ਬਹੁਤ ਮੇਨ ਕੰਮ ਹੁੰਦਾ ਜੇਰਾਂ ਦਾ। ਜੇਰਾਂ ਦੋਨਾਂ ਦੀਆਂ ਆਹ ਪਈਆਂ ਨੇ, ਮਗਰ ਇਹਦੀ ਆਹ ਪਈ ਆ ਤੇ ਦੂਜੀ ਗਾਂ ਦੀ ਉਹ ਪਈ ਆ।
ਡਿਟੇਲ ਆਪਾਂ ਤੁਹਾਨੂੰ ਸਾਰੀ ਦੇਵਾਂਗੇ। ਦੇਖੋ ਬੱਛੀ ਤੁਰਦੀ, ਪਹਿਲਾ ਸੂਆ, ਹਾਈਟ ਲੈਂਥ ਫੁੱਲ ਆ, ਚਾਰ ਦੰਦ ਬੱਛੀ ਹੋਈ ਆ। ਸੋ ਪਹਿਲਾ ਸੂਆ ਸੂਈ ਆ। ਤੁਸੀਂ ਹਵਾਨੇ ਦੀ ਸ਼ੇਪ ਦੇਖੋ, ਕੰਪੈਕਟ ਆਰਡਰ ਆ, ਹੱਥੀ ਚੁਆਈ ਵਾਲਾ ਥਣ, ਕੱਲਾ ਕੱਲਾ ਨਿਖੜਵਾ ਥਣ, ਹੱਥੀ ਚੁਆਈ ਵਾਲਾ ਥਣ, ਹਾਈਟ ਲੈਂਥ ਫੁੱਲ ਆ ਬੱਛੀ ਦੀ, ਕੋਈ ਛੋਟੀ ਮੰਨ ਕੇ ਸੌਦਾ ਨਾ ਕਰੇ। ਸੋ ਦੇਖੋ ਕਾਲਾ ਕਾਲਾ ਥਣ, ਹਵਾਨੇ ਤੇ ਨਾੜਾਂ ਦੂਰੋਂ ਉੱਭਰੀਆਂ ਦਿਖਾਈ ਦਿੰਦੀਆਂ। ਪਹਿਲਾ ਸੂਆ ਬੱਛੀ ਸੂਈ ਆ, ਹਾਈਟ ਲੈਂਥ ਫੁੱਲ ਆ ਬੱਛੀ ਦੀ। ਦੇਖੋ ਪਿੱਠ ਪੁੜਾ ਚੌੜਾ ਪੂਰਾ। ਸੋ ਜਰਸੀ ਦੇ ਵਿੱਚ ਆ ਗਈ ਇਹ, ਮਗਰ ਵੱਛੀ ਆ ਗਈ। ਸੋ ਵੱਛੀ ਦੇਖ ਸਕਦੇ ਹੋ ਤੁਸੀਂ, ਮਗਰ ਵੱਛੀ ਆ ਗਈ। ਸੋ ਹਵਾਨਾ ਤੁਸੀਂ ਦੇਖੋ ਬਹੁਤ ਸੋਹਣਾ ਤਿਆਰ ਕੀਤਾ ਗਾ। ਬਾਕੀ ਮੇਨ ਕੰਮ ਜਿਹੜਾ ਹੁੰਦਾ ਗਾ ਜੇਰ ਦਾ। ਸੋ ਜੇਰ ਇਹਦੀ ਪ੍ਰੋਪਰ ਡਨ ਆ, ਜੇਰ ਇਹਦੀ ਆਹ ਪਈ ਆ, ਤੁਸੀਂ ਦੇਖ ਸਕਦੇ ਹੋ। ਪਹਿਲਾ ਸੂਆ, ਚਾਰ ਦੰਦ ਬੱਸੀ ਤੁਹਾਨੂੰ ਤੋਰ ਕੇ ਦਿਖਾਤੀ। ਸੋ ਇਹ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਜਰਸੀ ਬੱਸੀ ਦਿਖਾ ਚੁੱਕੇ ਹਾਂ ਤੋਰ ਕੇ, ਚਾਰ ਦੰਦ ਬੱਸੀ, ਮਗਰ ਵੱਛੀ। ਸੋ ਅੱਗੇ ਦੋ ਨੰਬਰ ਤੇ ਦੂਜਾ ਸੂਆ ਬੱਸੀ ਸੂਈ ਆ, ਕ੍ਰਾਸ ਅੰਗ ਦੇ ਵਿੱਚ ਬੱਸੀ ਪੈਂਦੀ ਆ। ਪਹਿਲੇ ਸੂਏ ਨੇ ਦੁੱਧ ਵੀਹ ਇੱਕੀ ਕਿਲੋ ਦਿੱਤਾ ਗਾ। ਤੁਸੀਂ ਚਾਹੇ ਵੀਹ ਮੰਨ ਕੇ ਸੌਦਾ ਕਰ ਲਿਓ, ਚਾਹੇ ਇੱਕੀ, ਕਿਉਂਕਿ ਗਰਮੀਆਂ ਦਾ ਤੋਹਫਾ ਇਹ। ਥਣ ਇਹਦੇ ਵੀ ਹੱਥੀ ਚੁਆਈ ਵਾਲਾ ਲੱਗਿਆ, ਤੁਸੀਂ ਦੇਖ ਸਕਦੇ ਹੋ ਨੇੜਿਓਂ, ਕਾਲਾ ਕਾਲਾ ਮੋਟਾ ਮੋਟਾ ਥਣ ਆ। ਸੋ ਪੂਰੀ ਚੰਗੇ ਥਣ ਲੇਵੇ ਦੀ ਬੱਛੀ ਆ, ਕ੍ਰਾਸ ਅੰਗ ਦੇ ਵਿੱਚ ਬੱਛੀ ਆ ਗਈ ਇਹ। ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖੋ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਕ੍ਰਾਸ ਅੰਗ ਦੇ ਵਿੱਚ ਆਪਾਂ ਬੱਛੀ ਲੈਣੀ ਆ, ਤਾਂ ਉਹਨਾਂ ਵੀਰਾਂ ਲਈ ਇਹ ਸੁਨਹਿਰੀ ਮੌਕਾ ਹੋਊਗਾ, ਕਿਉਂਕਿ ਜੇਰ ਜੱਪਾ ਇਹਦੀ ਬੱਛੀ ਦੀ ਆ ਪਈ ਆ, ਜੇਰ ਇਹਦੀ ਪ੍ਰੋਪਰ ਡਨ ਆ। ਸੋ ਥਣ ਲੇਵੇ ਦੀ ਬਹੁਤ ਸਾਫ਼ ਆ, ਕੱਲਾ ਕੱਲਾ ਨਿਖੜਵਾ ਥਣ ਆ, ਕੋਈ ਖੋਟ ਛਾਂਗ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਵੀਹ ਇੱਕੀ ਕਿਲੋ ਮਾਲਕਾਂ ਦੇ ਦੱਸਣ ਮੁਤਾਬਕ ਦੁੱਧ ਦਿੱਤਾ ਗਾ। ਥਣ ਕੱਲਾ ਕੱਲਾ ਨਿਖੜਵਾ, ਮਗਰ ਇਹਦੇ ਮੇਲ ਕਾਫ ਆ ਗਿਆ। ਸੋ ਮਗਰ ਇਹਦੇ ਵੱਛਾ ਆ ਗਿਆ। ਸੋ ਦੂਜਾ ਸੂਆ ਬੱਸੀ ਸੂਈ ਹੋਈ, ਕ੍ਰਾਸ ਅੰਗ ਦੇ ਵਿੱਚ ਤੋਰ ਕੇ ਦਿਖਾਤੀ ਤੁਹਾਨੂੰ। ਬਾਕੀ ਇਹਦੀ ਵੀਡੀਓ ਤੁਸੀਂ WhatsApp ਤੇ ਵੀ ਮੰਗਾ ਸਕਦੇ ਹੋ ਤੋਰ ਕੇ, ਜਿਹੜੇ ਮੇਰੇ ਵੀਰ ਨੂੰ ਪਸੰਦ ਹੋਈ ਤੁਸੀਂ ਉਸ ਹਿਸਾਬ ਨਾਲ ਸੌਦਾ ਕਰ ਸਕਦੇ ਹੋ। ਸੋ ਇਹ ਪਹਿਲਣ ਬੱਸੀ ਤੁਹਾਨੂੰ ਚਾਰ ਦੰਦ ਦਿਖਾਤੀ ਆਪਾਂ, ਮਗਰ ਵੱਛੀ ਆ। ਸੋ ਇਹ ਤੋਂ ਇਲਾਵਾ ਇੱਕ ਆਪਾਂ ਤੁਹਾਨੂੰ ਗਰਲੈਂਡੋ ਤੋਰ ਕੇ ਦਿਖਾਵਾਂਗੇ। ਗਰਲੈਂਡੋ ਕੱਢੋ ਬਈ, ਪਹਿਲਾ ਨੰਬਰ ਬੱਛੀ, ਪਹਿਲਾ ਸੂਆ, ਚਾਰ ਦੰਦ ਬੱਸੀ ਗਰਲੈਂਡੋ। ਸੋ ਇਧਰ ਕੱਚੇ 'ਚ ਇੱਕ ਨੰਬਰ ਤੇ ਜਰਸੀ ਖੜੀ ਆ, ਪੱਚੀ ਪਲੱਸ ਦਾ ਰਿਕਾਰਡ ਆ ਫਾਰਮ ਦਾ। ਕਿਸੇ ਮੇਰੇ ਵੀਰ ਨੇ ਸੌਦਾ ਕਰਨਾ ਹੋਇਆ WhatsApp ਤੇ ਵੀਡੀਓ ਮੰਗਾ ਲਿਓ। ਤਿਆਰੀ ਤੇ ਆ ਵੱਛੀ, ਹਵਾਨਾ ਦੇਖੋ ਤੁਸੀਂ ਕਿੰਨਾ ਸੋਹਣਾ ਤਿਆਰ ਕੀਤਾ। ਹੁਣ ਗਰਲੈਂਡੋ ਦੇਖੋ ਤੁਰਦੀ ਦੋ ਨੰਬਰ ਤੇ, ਤੋਰ ਦੇ ਇਧਰ ਨੂੰ। ਸੋ ਪਹਿਲਾ ਸੂਆ, ਚਾਰ ਦੰਦ ਬੱਛੀ ਗਰਲੈਂਡੋ ਦੇ ਵਿੱਚ ਪੈਂਦੀ ਆ। ਸੋ ਥਣ ਕੱਲਾ ਕੱਲਾ ਨਿਖੜਵਾ, ਕੋਈ ਖੋਟ ਛਾਂਗ ਨਹੀਂ। ਹਵਾਨਾ ਤੁਸੀਂ ਦੇਖੋ ਕਿੰਨਾ ਸੋਹਣਾ ਤਿਆਰ ਕੀਤਾ, ਠੰਡੀ ਸੀਲ ਬਰਫ ਵਰਗੀ ਆ। ਇੱਥੇ ਖੜਾ ਕੇ ਬਾਈ ਹੱਥ ਫੇਰ ਕੇ ਦਿਖਾ ਦੀ ਮਾੜੀ ਜੀ, ਇੱਥੇ ਰੋਕ ਲਾ, ਹੱਥ ਫੇਰ ਕੇ ਦਿਖਾ ਦੇ ਮਾੜਾ ਜਿਹਾ। ਸੋ ਦੇਖੋ ਆਹ ਹੁੰਦੀ ਆ ਗਰਲੈਂਡੋ। ਅਗਲਾ ਕਹਿੰਦਾ ਜਿੱਦੇ ਇਹ ਪੂਰਾ ਲੇਵਾ ਤਿਆਰ ਕਰ ਲੈਣੇ, ਬੱਚਾ ਧਰਨਾ ਹੋਇਆ ਉਹਦੇ ਲੱਤਾਂ ਘੁਮਾ ਘੁਮਾ ਕੇ ਤੁਰੂ। ਦੇਖੋ ਰਾਣੀ ਗਾਂ ਵੀ ਕਹਿ ਸਕਦੇ ਇਹਨੂੰ ਆਪਾਂ, ਗਰਲੈਂਡੋ ਵੀ ਕਹਿ ਸਕਦੇ ਹਾਂ, ਕਿਉਂਕਿ ਪਹਿਲਾ ਸੂਆ ਬੱਸੀ ਇੰਨੀ ਠੰਡੀ ਸੀਲ ਤੇ ਚੰਗੇ ਦੁੱਧ ਦੀ ਕਪੈਸਿਟੀ ਵਾਲੀ ਆ। ਆਪਾਂ ਕਹਿ ਤਾਂ ਦਿੰਦੇ ਆ, ਕਿਉਂਕਿ ਇਹ ਜਿਹੜੀ ਬਰੀਡ ਹੁੰਦੀ ਆ ਇਹ ਚੰਗਾ ਦੁੱਧ ਹੀ ਪਾਉਂਦੀ ਆ, ਤੇ ਚੰਗਾ ਦੁੱਧ ਪਾਉਣ ਕਰਕੇ ਇਹਦੀ ਇਹ ਸ਼ਾਂਤ ਸੁਭਾਅ ਦੀਆਂ ਹੁੰਦੀਆਂ ਨੇ। ਕਿਉਂਕਿ ਪਹਿਲਾ ਸੂਆ ਤੁਹਾਨੂੰ ਆਪਾਂ ਦਿਖਾਤੀ, ਡਾਇਮੰਡ ਪੀਸ ਹੀ ਆ, ਜਿਹੜਾ ਮਰਜ਼ੀ ਮੇਰਾ ਵੀਰ ਸੌਦਾ ਕਰ ਲੇ, ਬਰਫ਼ ਵਰਗੀ ਠੰਡੀ।
ਸੋ ਥਣ ਕੱਲਾ ਕੱਲਾ ਨਿਖੜਵਾ। ਸੋ ਦੇਖੋ, ਸੋ ਲੇਵੇ ਤੋਂ ਦੇਖੋ ਤੁਸੀਂ ਕਿੰਨਾ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਆ। ਪਹਿਲਾ ਸੂਆ ਬੱਚੀ, ਇਹਨੇ ਪਹਿਲੇ ਸੂਈ ਪੱਚੀ ਛੱਬੀ ਕਿਲੋ ਤੋਂ ਬਾਹਰ ਦੁੱਧ ਪਾਉਣਾਗਾ, ਕਿਉਂਕਿ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਬਾਕੀ ਜਾਤ ਬਰੀਡ ਬਹੁਤ ਆ ਬੱਚੀ ਦੀ। ਸੋ ਇਹ ਬੱਸੀਆਂ ਵੀ ਪਹਿਲਾ ਸੂਆ ਨੇ ਦੋਨੇ, ਦੋਨੇ ਬੱਸੀਆਂ ਦੰਦਾਂ ਦੇ ਵਿੱਚ ਨੇ। ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ ਫਾਰਮ ਵਾਲੇ ਨੇ ਤਾਂ ਆਪਾਂ ਉਹ ਭਾਅ ਨਾਲ ਦੇਵਾਂਗੇ ਬੱਚੀਆਂ, ਕਿਉਂਕਿ ਦੋਨੇ ਬੱਚੀਆਂ ਪਹਿਲਣਾਂ ਨੇ, ਦੋਨੇ ਜਾਤ ਬਰੀਡ 'ਚ ਫੁੱਲ ਨੇ, ਦੋਨੇ ਪਹਿਲਾ ਪਹਿਲਾ ਸੂਆ ਸੂ ਰਹੀਆਂ ਨੇ। ਤੀਹ ਤੀਹ ਕਿਲੋ ਦੀ ਕਪੈਸਿਟੀ ਰੱਖਣੀ ਹੈ ਦੋਨੇ ਬੱਚੀਆਂ, ਦੰਦਾਂ ਦੇ ਵਿੱਚ ਬੱਸੀਆਂ ਨੇ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਨਤਾਨ ਕੀਤਾ ਜਾਊਗਾ। ਬਾਕੀ ਪਿੱਠ ਪੁੜੇ ਦੀਆਂ ਚੌੜੀਆਂ ਨੇ, ਹਾਈਟ ਲੈਂਥ ਫੁੱਲ ਆ, weight body weight ਫੁੱਲ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।